ਆ ਨੁਕਤਾ ਜਰੂਰ ਮੇਰੇ ਉਹ ਨੌਜਵਾਨ ਵੀਰੋ ਜਰੂਰ ਦਿਮਾਗ ਚ ਭਾਇਓ ਜਿਹੜਾ ਬੰਦਾ ਆਲਸੀ ਤੇ ਵਿਹਲੜ ਹੈ ਉਹਨੂੰ ਕਿਸੇ ਗੁਰਬਾਣੀ ਦਾ ਨਾਮ ਦਾ ਸਿਮਰਨ ਦਾ ਕੋਈ ਆਨੰਦ ਨਹੀਂ ਲਿਖ ਕੇ ਲੈ ਲੋ ਜਿੰਨਾ ਚਿਰ ਤੁਸੀਂ ਸਮਝਦੇ ਨਹੀਂ ਇਸ ਨੁਕਤੇ ਨੂੰ ਵੇਖਿਓ ਬੰਦਾ ਰਾਤ ਨੂੰ ਕਿੰਨੇ ਵਜੇ ਸੁੱਤਾ ਸੀ 9:30 10 ਵਜੇ ਤਾਂ ਕਿੰਨੇ ਵਜੇ ਉੱਠਿਆ 4 ਵਜੇ 4 ਵਜੇ ਉੱਠ ਕੇ ਕੀ ਕੀਤਾ ਬਿਸਤਰੇ ਤੇ ਪਹਿਲਾਂ ਤੇ ਪਾਣੀ ਕਮਾਲ ਆਪਾਂ ਵੇਖ ਰਹੇ ਹਾਂ ਉਹਨੂੰ ਵੀ ਐ ਬੈਠਾ ਸ਼ਾਮ ਮਾਲਕਾ ਸੋਹਣਾ ਬਿਸਤਰਾ ਦਿੱਤਾ ਹੈ ਬੜੀ ਦੁਨੀਆ ਜਿਹੜੀ ਤੜਫਦੇ ਫਿਰਦੇ ਨੇ ਲੋਕਾਂ ਕੋਲ ਬਿਸਤਰਾ ਵੀ ਹੈ ਨਹੀਂ ਮਾਲਕਾ ਕਿੱਡੀ ਫੁੱਟ ਪਾਥਾਂ ਤੇ ਪੈਂਦੇ ਐ ਸੋਹਣਾ ਬਿਸਤਰਾ ਕਿੰਨਾ ਸ਼ਾਂਤ ਬੰਦਾ ਹੈ ਫਿਰ ਡੰਡ ਡੰਡ ਮਾਰੇ ਪੰਜ ਚਾਰ ਸਟ੍ਰੈਚਿੰਗ ਕਰਦਾ ਹੈ ਬੈਟ ਕਾਂ ਬੂਟ ਕਾਂ ਕੱਡੀਆਂ ਫਿਰ ਕੀ ਹੋਇਆ ਜੋਰ ਨਾਲ ਸਾਰੇ ਸਰੀਰ ਤੇ ਮਾਲ ਮਾਲਿਸ਼ ਕਰਦਾ ਹੈ ਵੀ ਸਫਰ ਕਰਨਾ ਹੈ ਬਈ 5-10 ਮਿੰਟ ਉਹਨੇ ਮਾਲਿਸ਼ ਕਰਨ ਤੇ ਲਾ ਦਿੱਤੇ ਲਓ ਜੀ ਓਦੋਂ ਬਾਅਦ ਰੀਜ ਨਾਲ ਨਹਾਤਾ ਰੀਜ ਨਾਲ ਚੰਗੀ ਤਰ੍ਹਾਂ ਸਾਬਣ ਲਾ ਕੇ ਫਰੈਸ਼ ਹੋ ਕੇ ਪੂਰਾ ਨਹਾਤਾ ਵਧੀਆ ਐ ਪੂਰਾ ਸਰੀਰ ਫਿੱਟ ਐ ਲਹੌਣ ਜੀ ਨੇ ਇਸ਼ਨਾਨ ਤੋਂ ਬਾਅਦ ਫਿਰ ਐਦਾਂ ਬਹਿ ਕੇ ਅੱਖਾਂ ਬੰਦ ਕਰਕੇ 10 ਮਿੰਟ ਸਿਮਰਨ ਕੀਤਾ ਵਾਹਿਗੁਰੂ ਵਾਹਿ ਕਿੰਨਾ ਰਸ ਲਓ ਜੀ ਉਸ ਤੋਂ ਬਾਅਦ ਨਿਤਨੇਮ ਕੀਤਾ ਅੱਧਾ ਘੰਟਾ ਨਿਤਨੇਮ ਤੇ ਲੱਗ ਗਿਆ 4 ਤੋਂ ਵੱਜ ਕੇ 5 ਹੁਣ 5:30 5:30 ਵਜੇ ਬਾਹਰ ਆਇਆ ਘਰ ਵਾਲੀ ਕਹਿੰਦੀ ਲਓ ਜੀ ਤੁਹਾਡੇ ਲਈ ਮੈਂ ਬ੍ਰੇਕਫਾਸਟ ਤਿਆਰ ਕੀਤਾ ਆਪਣੇ ਵਾਲਾ ਹੁੰਦਾ ਚਲੋ ਸਿਰ ਪਿੰਡਾਂ ਵਾਲਿਆਂ ਪਰੌਂਠਾ ਬਣਾਇਆ ਹੈ ਲਓ ਜੀ ਜ ਉਹ ਸ਼ਹਿਰੀ ਦੇ ਹੋਣਗੇ ਬਰੈਡਾਂ ਤੇ ਜੈਮ ਜੂਮ ਲਾ ਕੇ ਰੱਖਿਆ ਹੋਣਾ ਆਪਣੇ ਵਾਲਾ ਫਿਰ ਉਹ ਸਿੱਧਾ ਹੀ ਵੀ ਪਰੌਂਠਾ ਹੀ ਹੈ ਲੈ ਬਲੋ ਜੀ ਲਓ ਜੀ ਸੁਣਿਓ ਡਾਈਨਿੰਗ ਟੇਬਲ ਤੇ ਬਹਿ ਗਿਆ ਘਰ ਵਾਲੀ ਨੇ ਉਹ ਵੀ ਬਹਿ ਕੇ ਆ ਜਾ ਕੋਲ ਬੈ ਉਹ ਵੀ ਬਹਿ ਗਈ ਆ ਕੇ ਹੁਣ ਉਹਨੇ ਰੀਤ ਨਾਲ ਰੋਟੀ ਬਣਾਈ ਐ ਚਾਹੁੰਦੀ ਐ ਵੀ ਇੰਨਾ ਕਿਤੇ ਕਹਿ ਵੀ ਸਵਾਦ ਬਣੀ ਐ ਮੈਂ ਵੀ ਸਵੇਰ ਦੀ ਲੱਗੀ ਹੋਈ ਆ ਉੱਠ ਕੇ ਜੇ ਤੂੰ 4 ਵਜੇ ਉੱਠਿਆ ਤਾਂ ਮੈਂ ਵੀ 4 ਵਜੇ ਦੀ ਉઠી ਆ ਹੁਣ ਘਰ ਵਾਲੀ ਇੰਨਾ ਕਿਤੇ ਹੁਣ ਬੈਠਾ-ਬੈਠਾ ਨਾਲੇ ਖਾਂਦਾ ਨਾਲੇ ਉਹਦੇ ਨਾਲ ਗੱਲਾਂ-ਬਾਤਾਂ ਕਰਦਾ ਉਹ ਵੀ ਚਾਹੁੰਦੀ ਐ ਕਿ ਮੇਰੇ ਨਾਲ ਥੋੜਾ ਬਹੁਤ ਟਾਈਮ ਸਪੈਂਡ ਕਰੇ ਬੱਚਿਆਂ ਬਾਰੇ ਹਾਲਚਾਲ ਪੁੱਛਦਾ ਬੱਚੇ ਕਿਵੇਂ ਨੇ ਬੱਚੇ ਆ ਕੇ ਕੋਲ ਬਹਿ ਗਏ ਬਈ ਬੜੇ ਪਟਿਆਨ ਰੱਖਣਾ ਪੜ੍ਹਾਈ ਵਿੱਚ ਟਿਊਸ਼ਨ ਤੇ ਸਹੀ ਟਾਈਮ ਤੇ ਜਾਇਓ ਮੈਂ ਦੋ ਦਿਨਾਂ ਨੂੰ ਮੜੇ ਆਉਣਾ ਮੈਂ ਚੱਲਿਆ ਹੁਣ ਮਾਂ ਨਾਲ ਗੱਲ ਕਰਦਾ ਬੇਬੇ ਤੂੰ ਦੱਸ ਦਵਾਈ ਲੈ ਲੈ ਗੋਡੇ ਠੀਕ ਨੇ ਸਰੀਰ ਦੀ ਮਾਂ ਬੜੀ ਖੁਸ਼ ਹੈ ਮੇਰਾ ਪੁੱਤ ਮੇਰਾ ਹਾਲਚਾਲ ਪੁੱਛਦਾ ਹੈ ਪਿਓ ਨਾਲ ਗੱਲ ਕਰਦਾ ਬੱਚੇ ਬਣੇ ਖੁਸ਼ ਹੈ ਘਰ ਵਾਲੀ ਕਹਿੰਦੀ ਲੈ ਮੇਰੀ ਵੀ ਸੇਵਸ ਕੀਤੀ ਵੀ ਖਾਣਾ ਬਹੁਤ ਵਧੀਆ ਨਾਲ ਪਰੌਂਠੇ ਬਣ ਕੇ ਦੇ ਦਿੱਤੇ ਆ ਨਾਲ ਲੈ ਜੋ ਜੀ ਲਓ ਜੀ ਗੱਡੀ 'ਚ ਬਹਿ ਗਿਆ ਗੱਡੀ ਦੇ ਵਿੱਚ ਵੀ ਕਿੰਨਾ ਖੁਸ਼-ਖੁਸ਼ ਕਰੋਂ ਤੁਰਿਆ ਕਹਿੰਦਾ ਟਾਈਮ ਬਹੁਤ ਪਿਆ ਹੈ ਆਰਾਮ ਨਾਲ ਚੱਲਦੇ ਆ ਗੱਡੀ ਦੀ ਸਪੀਡ ਆਰਾਮ ਨਾਲ 60 70 ਤੇ ਹੌਲੀ-ਹੌਲੀ ਤੇ ਗੱਡੀ ਦੇ ਵਿੱਚ ਵਹਿਣ ਸਾਰੀ ਪਾਣੀ ਦੀ ਟੇਪ ਚੱਲ ਪਈ ਲਓ ਜੀ ਬਾਣੀ ਦੀ ਟੇਪ ਸਾਰੇ ਰਾਂ ਸੁਣਦਾ ਗਿਆ ਚਾਹੇ ਮੋਟਰਸਾਈਕਲ ਤੇ ਜਾਂਦਾ ਤਾਂ ਵੀ ਬਾਣੀ ਗਾਉਂਦਾ ਤੁਰਿਆ ਜਾਂਦਾ ਜੇ ਬਸ ਤੇ ਬੈਠਾ ਤਾਂ ਵੀ ਕੰਨਾਂ ਦੇ ਵਿੱਚ ਲਾ ਲਿਆ ਲਓ ਬਾਣੀ ਸੁਣਦੇ ਜਾਂਦੇ ਆ ਰਾਮ ਨਾਲ ਲਓ ਜੀ ਗੱਡੀ ਦੇ ਵਿੱਚ ਬੈਠਾ ਟਾਈਮ ਦੇ ਉੱਤੇ ਐ ਟਾਈਮ ਦੇ ਉੱਤੇ ਪਹੁੰਚ ਗਿਆ ਅੱਗੇ ਟ੍ਰੇਨ ਵਿੱਚ ਵੀ 10 ਮਿੰਟ ਪਏ ਸੀ ਉੱਥੇ ਵੀ ਖੜ ਕੇ ਚਾਹ ਪੀਤੀ ਰਾਮ ਨਾਲ ਗੱਡੀ 'ਚ ਬੈਠਾ ਤੇ ਟ੍ਰੇਨ ਦੇ ਵਿੱਚ ਬਹਿ ਕੇ ਵੀ ਕਹਿੰਦਾ ਲਓ ਮਨਾ ਹੁਣ ਬਾਣੀ ਹੋਰ ਪੜਨ ਦੀ ਹੈ ਪੋਥੀ ਨਾਲ ਲਿਆਇਆ ਸੀ ਕਿਤਾਬ ਨਾਲ ਲੈ ਕੇ ਆਇਆ ਸੀ ਲੋ ਸਾਰੇ ਰਾਹਾਂ ਇਹ ਬਾਣੀ ਪੜਦਾ ਦਿੱਲੀ ਤੱਕ ਨੂੰ ਕਲਕੱਤੇ ਨੂੰ ਤੁਰ ਗਿਆ ਚਲੋ ਜਿੱਧਰ ਮਰਜੀ ਗਿਆ ਗੱਲ ਨਵੇੜੋ ਹੁਣ ਇਹ ਕਿੰਨਾ ਰਸ ਹੈ ਉਸ ਆਪਾਂ ਵੇਖ ਰਹੇ ਹਾਂ ਵੀ ਬੰਦਾ ਕਿੰਨਾ ਖੁਸ਼ ਖੁਸ਼ ਐ ਨਾ ਸ਼ਰੀਰ ਕਿਤੇ ਦੁੱਖਦਾ ਕਿਉਂਕਿ ਸਵੇਰੇ ਐਕਸਰਸਾਈਜ਼ ਕੀਤੀ ਐ ਨੀਂਦ ਨਹੀਂ ਆਉਂਦੀ ਬਾਸੀਆਂ ਨਹੀਂ ਲਈ ਜਾਂਦਾ ਕਿਉਂਕਿ ਰਾਤ ਟਾਈਮ ਨਾਲ ਸੁੱਤਾ ਹੈ ਘਰ ਵਾਲੀ ਵੀ ਖੁਸ਼ ਐ ਘਰ ਵਾਲੀ ਬੱਚਿਆਂ ਨੂੰ ਮਿਲ ਕੇ ਆਇਆ ਗੱਲਬਾਤ ਇੱਕ ਹੁਣ ਦੂਜਾ ਸਾਡੇ ਵਰਗਾ ਆਲਸੀ 1 ਵਜੇ ਤੱਕ ਫਿਲਮ ਹੀ ਨਹੀਂ ਨਿਪੜੀ ਉਹ 1 ਵਜੇ ਤੱਕ ਫਿਲਮ ਅੱਛਾ ਫਿਰ ਉੱਠਣਾ ਸੀ ਕਿੰਨੇ ਵਜੇ 4 ਵਜੇ ਤੇ ਅੱਖ ਖੁੱਲੀ 6 ਵਜੇ ਜਾਗ ਹੀ ਨਹੀਂ ਆਈ ਜਦੋਂ 6 ਵਜੇ ਉੱਠਿਆ ਫਿਰ ਕਹੂਗਾ ਐ ਵੀ ਜਹੈ ਪ੍ਰਸਾਦ ਸੁਖ ਸੇਜ ਸੁਈ ਕਹੂਗਾ ਉੱਠ ਕੇ ਹਾਏ ਵੇ 6 ਵਜੇ ਅਹੀਂ ਮਾਰਿਆ ਚੱਕ ਕੇ ਬਿਸਤਰਾ ਬਰਸ਼ ਕੀਤਾ ਐ بس ਨਵੇੜਾ ਜਾਂ ਕਾਕੀਤਾ ਗਾਧਾ ਨਾ ਨੂੰ ਤੇ ਕਹਿੰਦਾ ਰਹਿ ਨਹੀਂ ਦਿਓ ਛੱਡੋ ਬਰੇ ਨਾ ਨਾ ਨਹੀਂ ਜੇ ਨਾਣ ਲੱਗ ਜਾਣਗੇ 5 ਮਿੰਟ ਲੱਗ ਜਾਣਗੇ ਨਾ ਤਾਂ ਨਹੀਂ ਉਹ ਬੰਦਾ ਐਂ ਬਰਸ਼ ਜਾ ਕਰਕੇ ਕਪੜੇ ਵੀ ਐ ਬਸ ਫਟਾ ਫਟ ਨਾ ਐਕਸਰਸਾਈਜ਼ ਨਾ ਕੋਈ ਸਰੀਰ ਖੋਲਿਆ ਘਰ ਵਾਲੀ ਜਦੋਂ ਥੱਲੇ ਆਇਆ ਵੀ ਉਤਰ ਕੇ ਜਦੋਂ ਘਰ ਵਾਲੀ ਕਹਿੰਦੀ ਮੈਂ ਸਵੇਰ ਦੀ ਲੱਗੀਆਂ ਲਓ ਜੀ ਪਰ ਲੈ ਜਾ ਪਰੌਂਠਾ ਮੈਂ ਨਹੀਂ ਖਾਣਾ ਦਿਸਦਾ ਨਹੀਂ ਤੈਨੂੰ ਅੰਨੀ ਹੈ ਤੂੰ ਬੇ ਲੇਟ ਹੋਇਆ ਪਿਆ ਤੈਨੂੰ ਦਿਸਦਾ ਨਹੀਂ ਉੱਧ ਤੈਨੂੰ ਪਰੌਂਠਿਆਂ ਦੀ ਪਈ ਆ ਮੈਂ ਲੇਟ ਹੋ ਗਿਆ ਘੜੀ ਤੇ ਵੇਖ ਤੂੰ ਉਹ ਬੱਸ ਇੰਨਾ ਅੱਗ ਅੱਗ ਲੱਗੀ ਵਾਂਗੂ ਬੱਚਿਆਂ ਕੰਨੀ ਤੇ ਵੇਖ ਲੋ ਜੀ ਆ ਨਿਆਣੇਓ ਪਰੇ ਲੈ ਜਾ ਪਰ ਮੈਂ ਇਹਨਾਂ ਕੱਲ ਬੇਬੇ ਦੇ ਗੋਡੇ ਕਿਨੇ ਪੁੱਛਣੇ ਉੱਥੇ ਉਹ ਘਰ ਵਾਲੀ ਦਾ ਜਿਦਾ ਮੂੰਹ ਸੁੱਜ ਗਿਆ ਬਣ ਗਿਆ ਵੀ ਮੈਂ ਸਵੇਰ ਦੀ ਲੱਗੀਆਂ ਮੈਰੀ ਕੋਈ ਗੱਲ ਹੀ ਨਹੀਂ ਸੁਣੀ ਉਹ ਭੱਜ ਗਿਆ ਲਓ ਜੀ ਗੱਡੀ 'ਚ ਬਹਿ ਗਿਆ ਗੱਡੀ 'ਚ ਬਹਿਣ ਸਾਰ ਇੰਨੀ ਭੁਜਾਈ ਨਾ ਨਿਤਨੇਮ ਨਾ ਕੋਈ ਬਾਣੀ ਨਾ ਕੋਈ ਧਿਆਨ ਨਾ ਗਿਆਨ ਕੁਛ ਵੀ ਨਹੀਂ ਤੇ ਗੱਡੀ ਇੰਨੀ ਸਪੀਡ ਤੇ ਪਹੁੰਚਾਈ ਅੱਗੇ ਪੁਲਿਸ ਵਾਲੇ ਨੇ ਰੋਕ ਲਿਆ ਖੜ੍ਹਜਾਓ ਕਿੱਧਰ ਚੱਲਿਆ ਉਹਨੇ ਚਲਾਨ ਕੱਟਤਾ ਹੁਣ ਭਰ ਗਿਆ 1100 ਹੁਣ ਹੋਰ ਸਟ੍ਰੈਸ ਪੈ ਗਈ ਫਿਰ ਜਦੋਂ ਇੰਨੀ ਤੇਜ਼ ਗੱਡੀ ਪਹੁੰਚਾਈ ਗਾਂ ਜਾਂਦਿਆਂ ਨੂੰ ਟ੍ਰੇਨ ਲੱਗ ਗਈ ਗੱਡੀ ਲੰਘ ਗਈ ਲਓ ਹੁਣ ਪਤਾ ਕੀ ਐ ਨਵੀਂ ਟਿਕਟ ਖਰੀਦੀ ਹਜ਼ਾਰ ਉਹਦੇ ਤੇ ਲਾਇਆ ਤੇ ਨਵੀਂ ਟਿਕਟ ਖਰੀਦ ਕੇ ਕਿੰਨੇ ਵਜੇ ਚੱਲੂ ਕਹਿੰਦੇ ਹੁਣ ਦੁਪਹਿਰੇ 12 ਵਜੇ ਚੱਲੂ ਹੁਣ 6 ਘੰਟੇ ਦੇ ਕੋਲ ਨੇ 4 ਘੰਟੇ ਬੀਤ ਲਾ ਹੋ ਗਿਆ ਹੁਣ ਉੱਥੇ ਬਹਿ ਕੇ ਫਤਕ ਕਿਉਂ ਕਰੇ ਐ ਬਹਿ ਜੇ ਹੁਣ ਨਾ ਮੈਂ ਐ ਕਰਦਾ ਅੱਖਾਂ ਬੰਦ ਕਰਕੇ ਰੱਬ ਵਿੱਚ ਧਿਆਨ ਲੱਗਦਾ ਦੱਸੋ ਲੱਗੂ ਉਹਦਾ ਧਿਆਨ ਘਰ ਵਾਲੀ ਦਾ ਸੋਚਿਆ ਮੂੰਹ ਯਾਦ ਆਉਣਾ ਵੀ ਲੜੇਗੀ ਉਹਨੂੰ ਬਨਾਏਗਾ ਫੋਨ ਕਰ ਕਰ ਕੇ ਤਰ ਲੈ ਲਏਗਾ ਬੱਚੇ ਵੀ ਅਪਸੈਟ ਹੋਣ ਸੁਣੋ ਧਿਆਨ ਨਾਲ ਸੁਣਿਓ ਸਰੀਰ ਉਹਦਾ ਪੇਟ ਵੀ ਸਾਫ ਨਹੀਂ ਹੋਇਆ ਸੀ ਉਹ ਵੀ ਗੁਰੜੁ ਗੁਰੜੁ ਹੋਈ ਜਾਂਦੀ ਹੈ ਧਿਆਨ ਨਾਲ ਸੁਣੋ। ਵੇਖਿਓ ਇਹ ਗੱਲ ਮੇਰੀ ਬਹਾਸੇ 'ਚ ਨਾ ਲੈ ਕੇ ਜਾਇਓ। ਇਹ ਤੁਸੀਂ ਸਕੋਗੇ ਵੀ ਇਹ ਕਥਾ ਕਿਸ ਸਾਹਦੀ ਹੋਈ ਪਰ ਕਥਾ ਨੂੰ ਇੰਨਾ ਤਰੀਕਿਆਂ ਨਾਲ ਸਮਝਣਾ ਪੈਣਾ। ਅਸੀਂ ਜਿੰਨਾ ਚਿਰ ਪ੍ਰੈਕਟੀਕਲ ਸਾਡੀ ਲਾਈਫ ਜਿੱਦਾਂ ਦੀ ਹੈ ਤੁਸੀਂ ਜਿੰਨਾ ਚਿਰ ਉਹਨੂੰ ਨਹੀਂ ਸਮਝਦੇ ਉਹਨਾਂ ਚਿਰ ਸਤ ਚਿੱਤ ਆਨੰਦ ਨੂੰ ਕਿਵੇਂ ਸਮਝੋਗੇ? ਆਨੰਦ ਤੇ ਤੇਰੀ ਮਿਹਨਤ ਦੇ ਪਿੱਛੇ ਪਿਆ ਹੈ। ਬਖਸ਼ਸ਼ ਰੱਬ ਦੀ ਵਰਤਦੀ ਹੈ ਬਖਸ਼ਸ਼ ਕੀ ਹੈ ਗੁਰੂ ਦਾ ਗਿਆਨ ਅਕਲ ਉਦੋਂ ਬਾਅਦ ਜਦੋਂ ਉਹਨੂੰ ਪ੍ਰੈਕਟੀਕਲ ਕਰੇਗਾ ਉਹਦੇ ਪਿੱਛੇ ਅਨੰਤ ਹੈ ਇਦਾਂ ਹੀ ਸਮਝਣਾ ਪੈਂਦਾ ਹੁਣ ਉਹ ਬੰਦਾ ਜਿਹੜਾ ਬੰਦਾ ਸਾਰਾ ਕੁਝ ਖਰਾਬ ਕਰਕੇ ਬਹਿ ਗਿਆ ਉਹ ਬੰਦਾ ਨਾ ਜੀ ਐਦਾਂ ਕਹਿੰਦਾ ਚੱਲ ਆਇਆ ਕਰਦੇ ਆ ਹੁਣ ਬਾਣੀ ਦੇ ਪੰਜ ਸੱਤ ਸ਼ਬਦਾਂ ਦੇ ਅਰਥ ਪੜ੍ਹਦੇ ਆ ਫੋਲੇਗਾ ਪੋਥੀ ਧਿਆਨ ਉਹਦਾ ਯਾਰ ਮੇਰਾ ਚਲਾਨ ਕੱਟਿਆ ਗਿਆ ਯਾਰ ਮੇਰੀ ਘਰ ਵਾਲੀ ਨਾਰਾਜ਼ ਹੋਈ ਪਈ ਐ ਯਾਰ ਬੱਚਾ ਸਾਰਾ ਅਫਸੈਟ ਤੇ ਉਹਨੇ ਆਪ ਕੀਤਾ ਐ ਬੇੜਾ ਗਰਕ ਕਰਕੇ ਸਿਸਟਮ ਖਰਾਬ ਕਰਕੇ ਫਿਰ ਅੱਖਾਂ ਬੰਦ ਕਰਕੇ ਕਹਿੰਦਾ ਰਸ ਉਹਦੇ ਸਾਹਮਣੇ ਨਾ ਜੀ ਵੱਡੇ ਤੋਂ ਵੱਡਾ ਬ੍ਰਹਮ ਗਿਆਨੀ ਵੀ ਲੈ ਆਓ ਉਹਨੂੰ ਕਹੇ ਆ ਜਾ ਤੈਨੂੰ ਮੈਂ ਨਾਮ ਜਪਾਵਾਂ ਕਰ ਅੱਖਾਂ ਬੰਦ ਉਹਦਾ ਧਿਆਨ ਨਹੀਂ ਜੁੜ ਸਕਦਾ ਉਸ ਬੰਦੇ ਕਿਉਂਕਿ ਉਹਦਾ ਸਿਸਟਮ ਖਰਾਬ ਐ ਉਦੀ ਪ੍ਰੈਕਟੀਕਲ ਲਾਈਫ ਜਿਹੜੀ ਹੈ ਬਹੁਤ ਖਰਾਬ ਹੈ ਪਿਆਰਿਓ ਉਹਨੂੰ ਤੁਸੀਂ ਕਿਵੇਂ ਸ਼ਾਂਤ ਕਰ ਦੋਗੇ ਜਿਹਦੀ ਜਿਹੜਾ ਜ਼ਿੰਮੇਵਾਰੀਆਂ ਨਹੀਂ ਨਿਭਾਉਂਦਾ ਜਿੰਨੂੰ ਸਰੀਰ ਦੀ ਜ਼ਿੰਮੇਵਾਰੀ ਦਾ ਨਹੀਂ ਪਤਾ ਜਿੰਨੂੰ ਘਰ ਵਾਲੀ ਦੀ ਗੱਲਬਾਤ ਕਰਨ ਦੀ ਜ਼ਿੰਮੇਵਾਰੀ ਹੈ ਉਹਦੀ ਉਹ ਨਹੀਂ ਪਤਾ ਮਾਂ ਪ੍ਰਤੀ ਹਾਲਚਾਲ ਪੁੱਛਣਾ ਸੀ ਉਹ ਜ਼ਿੰਮੇਵਾਰੀ ਦਾ ਨਹੀਂ ਪਤਾ ਵੇਲੇ ਨਾਲ ਉੱਠੀ ਦਾ ਜ਼ਿੰਮੇਵਾਰੀ ਦਾ ਨਹੀਂ ਪਤਾ ਉਹ ਬੰਦਾ ਉਹਨੂੰ ਕੌਣ ਹੈ ਦੁਨੀਆ 'ਚ ਜੰਮਿਆ ਜਿਹੜਾ ਸ਼ਾਂਤ ਕਰ ਦਵੇਗਾ ਕੀ ਨਾ ਬੱਬਾ ਲਿਆਉਂਗੇ ਜਿਹੜਾ ਉਹਦੇ ਉਹਦੇ ਮਨ ਨੂੰ ਸ਼ਾਂਤ ਨਹੀਂ ਹੋਣਾ ਉਹਨੇ ਉਹਨੂੰ ਉਹਦਾ ਗੁਰਬਾਣੀ 'ਚ ਵੀ ਮਨ ਨਹੀਂ ਲੱਗਣਾ ਕੋਈ ਧਿਆਨ ਨਹੀਂ ਉਸ ਬੰਦੇ ਦਾ ਟਿਕਣਾ ਪਿਆ ਰਿਓ ਜਿਹੜਾ ਬੰਦਾ ਹੁਣ ਜਿਹੜਾ ਬੰਦਾ ਪਹਿਲਾਂ ਵਾਲਾ ਸੀ ਲੈ ਹੁਣ ਉਹਦੇ ਵੱਲ ਧਿਆਨ ਲੈ ਕੇ ਜਾਇਓ ਉਹ ਬੰਦਾ ਨਾ ਪਹਿਲਾਂ ਵਾਲਾ ਜਿਹੜਾ ਸਹੀ ਟਾਈਮ ਤੇ ਸੁੱਤਾ ਸੀ ਸਹੀ ਟਾਈਮ ਤੇ ਉੱਠਿਆ ਸੀ ਐਕਸਰਸਾਈਜ਼ ਕੀਤੀ ਸੀ ਡੰਡ ਲਾਏ ਸੀ ਮਾਲਿਸ਼ ਕੀਤੀ ਸੀ ਫੇਰ ਨਹਾਤਾ ਸੀ ਫੇਰ ਘਰ ਵਾਲੀ ਨਾਲ ਗੱਲਬਾਤ ਕਰਕੇ ਆਇਆ ਸੀ ਰੋਟੀ ਖਾ ਕੇ ਆਇਆ ਸੀ ਰੋਟੀ ਨਾਲ ਲੈ ਕੇ ਆਇਆ ਸੀ ਨਿਤਨੇਮ ਵੀ ਉਹਨੇ ਕੀਤਾ ਸੀ ਗੱਡੀ ਦੇ ਵਿੱਚ ਬਹਿ ਕੇ ਵੀ ਬਾਣੀ ਸੁਣਦਾ ਆਇਆ ਸੀ ਸਹੀ ਟਾਈਮ ਤੇ ਸਟੇਸ਼ਨ ਤੇ ਪਹੁੰਚ ਗਿਆ ਸੀ ਸਹੀ ਟਾਈਮ ਦੇ ਉੱਤੇ ਉਹਨੇ ਗੱਲਬਾਤ ਕੀਤੀ ਅੱਛਾ ਉਹ ਬੰਦੇ ਨੂੰ ਇੱਕ ਬੰਦਾ ਕਹਿੰਦਾ ਭਾਈ ਸਾਹਿਬ ਹਾਂਜੀ ਆਜੋ ਥੋੜਾ ਚਿਰ ਸਿਮਰਨ ਕਰੀਏ ਇਹ ਕਹਿੰਦਾ ਕੀ ਹੋ ਜੂ ਸਿਮਰਨ ਕਰਕੇ ਕਹਿੰਦੇ ਆਨੰਦ ਆਜੂ ਕਹਿੰਦਾ ਮੈਂ ਤੇ ਜਦੋਂ ਉੱਠਿਆ ਆਨੰਦ ਹੀ ਲੈ ਰਿਹਾ ਆਂ ਆਖੋ ਸਤਨਾਮ ਸ੍ਰੀ ਵਾਹਿਗੁਰੂ ਆਪ ਸ੍ਰੀ ਆਕਾਲ ਕਿੰਨਾ ਚਿਰ ਆਨੰਦ ਆਉਂ ਕਹਿੰਦੇ 10 ਮਿੰਟ ਤੇ ਲਾਵਾਂਗੇ ਕਹਿੰਦੇ ਮੈਂ ਤੇ ਆਨੰਦ ਹੀ ਲੈ ਰਿਆ ਮੇਰਾ ਆਨੰਦ ਤੇ ਗਿਆ ਹੀ ਨਹੀਂ ਕਿਤੇ ਸਵੇਰ ਤੋਂ ਹੀ ਉੱਠਿਆ ਆਨੰਦ ਲੈ ਰਿਆ ਮੈਂ ਮੇਰਾ ਤੇ ਉੱਠਣਾ ਵੀ ਆਨੰਦ ਸੀ ਮੇਰਾ ਨਹਾਉਣਾ ਵੀ ਆਨੰਦ ਸੀ ਮੇਰੀ ਐਕਸਰਸਾਈਜ਼ ਕਰਦਾ ਸੀ ਉਦੋਂ ਵੀ ਆਨੰਦ ਸੀ ਘਰ ਵਾਲੀ ਕੋਲ ਬੈਠਾ ਸੀ ਉਦੋਂ ਵੀ ਆਨੰਦ ਸੀ ਸਦਾ ਆਨੰਦ ਰਹੇ ਦਿਨ ਰਾਤ ਦਿਨ ਰਾਤ ਹੀ ਆਨੰਦ ਹੈ ਮੇਰਾ ਤੇ ਮੇਰੀ ਤੇ ਸਾਰੀ ਜ਼ਿੰਦਗੀ ਆਨੰਦ ਚ ਹੈ ਇਨੂੰ ਕਹਿੰਦੇ ਐ ਗੁਣ ਗਾਵਾ ਦਿਨ ਰਾਤ ਨਾਨਕ ਆਓ ਇਹ ਦਿਨ ਰਾਤ ਗੁਣ ਕਿਵੇਂ ਗਾਉਗੇ ਹਰ ਕੰਮ ਤੁਹਾਡਾ ਦਿਨ ਵੀ ਤੁਹਾਡੀ ਰਾਤ ਵੀ ਤੁਹਾਡਾ ਸੌਣਾ ਸਾਡਾ ਜਾਗਣਾ ਸਾਡਾ ਉੱਠਣਾ ਸਾਡਾ ਬਹਿਣਾ ਸਾਡਾ ਕੰਮ ਕਰਨਾ ਜ਼ਿੰਮੇਵਾਰੀਆਂ ਨਿਭਾਉਣ ਵਾਲੇ ਬੰਦੇ ਬਹੁਤ ਸ਼ਾਂਤ ਨੇ ਆ ਤੁਹਾਡੇ ਚ ਜਿਹੜੇ ਮੇਰੇ ਵੀਰ ਅੱਜ ਅੱਜ ਦਿਨੇ ਨੋਟ ਕਰੋ ਘਰਾਂ ਦੇ ਕੰਮ ਚੇਤਾ ਕਰੋ ਜਿਨ੍ਹਾਂ ਨੇ ਕੀਤੇ ਨੇ ਔਰ ਰਿਲੈਕਸ ਬੈਠੇ ਨੇ ਜਿਨ੍ਹਾਂ ਨੇ ਅੱਜ ਸਾਰੇ ਕੰਮ ਕਰਤੇ ਪੈਂਡਿੰਗ ਪੈ ਗਏ ਆਟਾ ਭਿਉਣਾ ਵਾਲਾ ਸੀ ਕੱਲ ਨੂੰ ਭਿਆਵਾਂਗੇ ਬਿੱਲ ਭਰਨਾ ਸੀ ਕੱਲ ਨੂੰ ਭਰਾਂਗੇ ਆਹ ਕੰਮ ਕਰਨਾ ਸੀ ਹੁਣ ਉਹ ਅਪਸੈਟ ਉਹ ਕੰਮ ਵਧ ਹੀ ਜਾਂਦੇ ਨੇ ਸਟ्रेस ਵਧ ਹੀ ਜਾਂਦੀ ਹੈ ਜਿੰਨੇ ਬੰਦਾ ਜ਼ਿੰਮੇਵਾਰੀ ਵਧੀਆ ਤਰੀਕੇ ਨਾਲ ਨਿਭਾਏਗਾ ਉਨਾ ਹੀ ਉਹ ਬੰਦਾ ਸ਼ਾਂਤ ਰਹੇਗਾ ਅਸਲ ਵਿੱਚ ਜੇ ਮਨ ਦੀ ਸ਼ਾਂਤੀ ਚਾਹੁੰਦੇ ਹੋ ਆਪਣੀਆਂ ਜ਼ਿੰਮੇਵਾਰੀਆਂ ਪਹਿਲਾਂ ਤੇ ਪਛਾਣੋ ਕਿ ਹੈ ਕੀ ਨੇ ਉਦੋਂ ਬਾਅਦ ਸਹੀ ਤਰੀਕੇ ਨਾਲ ਨਿਭਾਣੀਆਂ ਸ਼ੁਰੂ ਕਰ ਦਿਓ ਮਨ ਸ਼ਾਂਤ ਰਹਿਣਾ ਸ਼ੁਰੂ ਹੋ ਜਾਵੇਗਾ ਜਿੱਥੇ ਜਾਣੇ ਹੋ ਆਪਣਾ ਕੰਮ ਪਰਫੈਕਟ ਕਰੋ ਜਿਹੜੀ ਉਹ ਬੀਬੀ ਐ ਨਾ ਜਿਹੜੀ ਪਹਿਲਾਂ ਵਾਲੀ ਐ ਪਹਿਲਾਂ ਵਾਲੇ ਬੰਦੇ ਦੇ ਘਰ ਵਾਲੀ ਐ ਉਹ ਪਤਾ ਕੀ ਕਹਿੰਦੀ ਐ ਹਰ ਜਨਮ ਵਿੱਚ ਮੈਨੂੰ ਤੇਰੇ ਵਰਗਾ ਘਰ ਆਲਾ ਮਿਲੇ ਮਾਂ ਪਤਾ ਕੀ ਕਹਿੰਦੀ ਐ ਹਰ ਜਨਮ ਵਿੱਚ ਮੈਨੂੰ ਤੇਰੇ ਵਰਗਾ ਬੋਲੋ ਸਿੰਘੋ ਤੇਰੇ ਵਰਗਾ ਪੁੱਤ ਮਿਲੇ ਬੱਚੇ ਕਹਿੰਦੇ ਨੇ ਹਰ ਜਨਮ ਵਿੱਚ ਤੇਰੇ ਵਰਗਾ ਡੈਡੀ ਮਿਲੇ ਤੇ ਦੂਜੇ ਨੂੰ ਕੀ ਕੀ ਦੀ ਹੋਣੀ ਐ ਫਿਰ ਜਿਹੜਾ ਦੂਜਾ ਹੈ ਜਿੰਨੇ ਕੀਤਾ ਹੀ ਕੱਖ ਨਹੀਂ ਨਾ ਰੋਟੀ ਖਾਦੀ ਨਾ ਸੱਜ ਤਰ੍ਹਾਂ ਸੁੱਤਾ ਨਾ ਉਹਦੇ ਘਰ ਵਾਲੀ ਕੀ ਕਹਿੰਦੀ ਹੋਣੀ ਹੈ ਕੀ ਕਹਿੰਦੀ ਹੋਣੀ ਉਹ ਖੁਸ਼ ਹੋ ਸਕਦੀ ਕਦੇ ਮਾਂ ਖੁਸ਼ ਹੋ ਸਕਦੀ ਹੈ ਕਦੇ ਉਹ ਬੰਦਾ ਕਿਵੇਂ ਜ਼ਿੰਮੇਵਾਰੀ ਕੋਈ ਨਹੀਂ ਨਿਭਾ ਰਿਆ ਕਿਵੇਂ ਖੁਸ਼ ਹੋਏਗੀ ਬਈ ਤੁਸੀਂ ਨਾ ਇੱਕ ਇੱਕ ਗੱਲ ਨੋਟ ਕਰੋ ਸਿੰਘੋ ਜਰਾ ਇੱਕ ਨੋਟ ਕਰਕੇ ਵੇਖੋ ਤੁਸੀਂ ਜ਼ਿੰਮੇਵਾਰੀਆਂ ਸਮਝ ਕੇ ਵੇਖੋ ਤੁਹਾਨੂੰ ਨਾ ਸੁਣਿਓ ਆਪਾਂ ਕਿਸੇ ਨੂੰ ਕਾਰਡ ਭੇਜੀਏ ਸਾਡੇ ਜੀ ਵਿਆਹ ਹੈ ਬੱਚੇ ਦਾ ਆਇਓ ਸੁਣੋ ਰਿਸ਼ਤੇਦਾਰੀ ਵਿੱਚੋਂ ਕੋਈ ਬੱਚਾ ਮਾਮੇ ਦੇ ਵਿਆਹ ਤੇ ਮਾਮੇ ਦੇ ਪੁੱਤ ਦੇ ਵਿਆਹ ਤੇ ਗਿਆ ਮਾਸੀ ਦੇ ਬੇਟੇ ਦੇ ਵਿਆਹ ਤੇ ਗਿਆ ਭਰਾ ਦੇ ਵਿਆਹ ਤੇ ਗਿਆ ਭੂਆ ਦੇ ਪੁੱਤ ਦੇ ਵਿਆਹ ਤੇ ਗਿਆ ਜਾਣ ਸਾਰਨਾ ਜੀ ਜਦੋਂ ਉਤਰਿਆ ਉਹਨਾਂ ਨੇ ਕਿਹਾ ਲੈ ਪੁੱਤ ਪਾਣੀ ਪੀ ਲੈ ਮੰਮੀ ਲੈ ਆਈ ਪਾਣੀ ਨਾਨਕੇ ਲੈ ਆਏ ਪਾਣੀ ਪਾਣੀ ਪੀ ਕੇ ਉਹ ਕਹਿੰਦੇ ਲੈ ਚਾਹ ਉਥੇ ਖਾਣ ਨੂੰ ਕਹਿੰਦਾ ਲੈ ਦੱਸ ਮੇਰੇ ਟੁੱਟੇ ਨੇ ਮੰਮੀ ਤੂੰ ਬਹਿ ਮੈਂ ਚਾਹ ਪਿਉਣਾ ਤੈਨੂੰ ਉਹ ਬੰਦਾ ਪ੍ਰੌਣਾ ਬਣ ਕੇ ਰਿਸ਼ਤੇਦਾਰ ਬਣ ਕੇ ਨਹੀਂ ਉਹ ਬੰਦਾ ਭੱਜਿਆ ਫਿਰਦਾ ਹੈ ਉਹ ਕੰਮ ਕਰ ਆਹ ਕੰਮ ਕਰ ਆਹ ਕੰਮ ਕਰ ਸਾਰੀਆਂ ਜ਼ਿੰਮੇਵਾਰੀਆਂ ਸਾਂਭਦਾ ਹੈ ਡਿਊਟੀ ਨਿਭਾਉਂਦਾ ਹੈ ਉਹ ਬੰਦਾ ਜਦੋਂ ਫਿਰ ਜਾਂਦਾ ਹੈ ਨਾ ਵਿਆਹ ਨਿਵੇੜ ਕੇ ਲੋਕੀ ਉਸ ਕੱਲੇ ਬੰਦੇ ਨੂੰ ਯਾਦ ਰੱਖਦੇ ਨੇ ਯਾਰ ਆਹ ਵਲੰਟੀਅਰ ਹੈ ਵਲੰਟੀਅਰ ਆ ਬੰਦਾ ਹੈ ਸੱਦਿਆ ਵਿਆਹ ਤੇ ਸੀ ਐ ਕੰਮ ਕੀਤਾ ਆਪਣਿਆਂ ਤੋਂ ਵੱਧ ਕੇ ਜ਼ਿੰਮੇਵਾਰੀ ਸਮਝੀ ਜ਼ਿੰਮੇਵਾਰੀ ਵੀ ਮੇਰੀ ਭੈਣ ਵਰਗੀ ਭੈਣ ਹੈ ਮੇਰੀ ਮਾਸੀ ਦੀ ਧੀ ਮੇਰੀ ਭੈਣ ਹੈ ਇਹਦਾ ਵਿਆਹ ਮੇਰੀ ਭੈਣ ਦਾ ਵਿਆਹ ਹੈ ਮੇਰੀ ਭੂਆ ਦੀ ਧੀ ਹੈ ਰਿਸ਼ਤੇ ਕਿਸੇ ਦੋਸਤ ਦੇ ਘਰ ਵਿੱਚ ਗਿਆ ਕਿਸੇ ਰਿਸ਼ਤੇਦਾਰੀ ਚ ਗਿਆ ਲੋਕੀ ਉਸ ਬੰਦੇ ਨੂੰ ਭੁੱਲਦੇ ਨਹੀਂ ਜਿਹੜਾ ਆਪਣਿਆਂ ਭਰਾਵਾਂ ਤੋਂ ਵੱਧ ਕੇ ਕੰਮ ਕਰਦਾ ਹੈ ਜਿਹੜਾ ਜਿਹੜਾ ਸੇਵਾ ਕਰਾਉਣ ਨਹੀਂ ਆਇਆ ਜਿਹੜਾ ਸੇਵਾ ਕਰਨ ਆਇਆ ਸਤਕਾਰ ਹੈ ਨਾ ਜਿਹੜਾ ਮਾਲਕ ਤੁਹਾਡੇ ਅੰਦਰ ਬੈਠਾ ਵਿੱਚ ਦੁਨੀਆ ਸੇਵ ਕਮਾਈ ਹੈ ਤਾਂ ਦਰਗਾਹ ਵੈਸਨਪਨ ਉਹ ਰੱਬ ਤੇ ਤੁਹਾਡੇ ਅੰਦਰ ਹੈ ਉਹਦੀ ਹਜ਼ੂਰੀ ਵਿੱਚ ਫੀਲ ਕਰਾਂਗੇ ਜਦੋਂ ਡਿਊਟੀ ਕਰਨੀ ਸ਼ੁਰੂ ਕਰਾਂਗੇ ਕੰਮ ਕਰਨਾ ਸ਼ੁਰੂ ਕਰਾਂਗੇ ਤੁਸੀਂ ਇੱਥੇ ਅੱਜ ਅੱਜ ਤਜਰਬਾ ਕਰ ਲਿਓ ਸਿੰਘੋ ਪ੍ਰਸ਼ਾਦਾ ਛਕੋਗੇ ਲੰਗਰ ਚੋਂ 8-10 ਦੇ ਭਾਂਡੇ ਫੜ ਲਿਓ ਲੈ ਮੈਂ ਆਪੇ ਮੰਗ ਦੇਣਾ ਫੜਾ ਤੋ ਮੈਂ ਲੈ ਜਾਂਦਾ ਵੇਖਿਓ ਫਿਰ ਅੱਜ ਤਜਰਬਾ ਕਰ ਲੈ ਤੇ ਜਾਂ ਫਿਰ ਐ ਕਰਿਓ ਆਪਣੇ ਵਾਲੇ ਜਿਹੜੇ ਖਾਓਗੇ ਉੱਥੇ ਧਰ ਜਿਓ ਵੀ ਚਲ ਆਪੇ ਚੱਕ ਲੂ ਯਾਰ ਕੋਈ ਛੱਡ ਨ ਭਰੇ ਫਿਰ ਵੇਖਿਓ ਅਸਲ ਸ਼ਾਂਤੀ ਤੇਰੀ ਪ੍ਰੈਕਟੀਕਲਟੀ ਵਿੱਚ ਹੈ ਜਿੰਨਾ ਚਿਰ ਉਹਨੂੰ ਅਸੀਂ ਪ੍ਰੈਕਟੀਕਲ ਨਹੀਂ ਨਾ ਕਰ ਰਹੇ ਜਿਹੜਾ ਬੰਦਾ ਜ਼ਿੰਮੇਵਾਰੀਆਂ ਨਹੀਂ ਨਿਭਾ ਰਿਹਾ ਉਸ ਬੰਦੇ ਦੇ ਮਨ ਨੂੰ ਕਦੇ ਵੀ ਸ਼ਾਂਤੀ ਨਹੀਂ ਆ ਸਕਦੀ ਲਿਖ ਕੇ ਲੈ ਲਓ